Khanna ਚ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਖੰਨਾ ਦੇ ਵਾਰਡ ਨੰਬਰ
ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਆਏ ਨੇ। ਬੀਜੇਪੀ ਦੇ ਦੋ ਕੈਂਡੀਡੇਟ ਨੇ, ਅਹ ਅਕਾਲੀ ਦਲ ਦਾ ਇੱਕ ਆ, ਆਮ ਆਦਮੀ ਪਾਰਟੀ ਦਾ ਇੱਕ ਆ ਤੇ ਕਾਂਗਰਸ ਦਾ ਇੱਕ।
ਦੇ ਵਿੱਚ ਇੱਕ ਵਾਰਡ ਨੰਬਰ ਦੋ ਦੀ ਇਲੈਕਸ਼ਨ ਸੀ ਜਿਹੜੀ ਪੈਂਡਿੰਗ ਸੀ, ਬਾਈ ਇਲੈਕਸ਼ਨ ਸੀ ਇਹ, ਤੇ ਅ, ਉਹਦੇ ਸੰਬੰਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਮੇਰੇ ਨਾਲ ਖੜੇ ਗੁਰਦੀਪ ਕੁਮਾਰ ਜੀ, ਵਿੱਕੀ ਮਸ਼ਾਲ ਜੀ, ਇਹਨਾਂ ਦੇ ਵ- ਅ, ਵੱਲੋਂ ਅਸੀਂ ਕਾਗਜ਼।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਚ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਖੰਨਾ ਦੇ ਵਾਰਡ ਨੰਬਰ ਦੋ ਦੀ ਉਪ ਚੋਣ ਲਈ ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ ਤੇ ਅਕਾਲੀ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਗਏ। ਖੰਨਾ ਨਗਰ ਕੌਂਸਲ ਦੇ ਵਾਰਡ ਨੰਬਰ ਦੋ ਦੀ ਉਪ ਚੋਣ ਲਈ ਬੀਡੀਪੀਓ ਪਿਆਰ ਸਿੰਘ ਦੇ ਕੋਲ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਦੇ ਅਧਿਕਾਰਤ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ। ਇਹਨਾਂ 'ਚ ਆਮ ਆਦਮੀ ਪਾਰਟੀ ਵੱਲੋਂ ਗੁਰਦੀਪ ਕੁਮਾਰ ਵਿੱਕੀ ਮਸ਼ਾਲ, ਭਾਜਪਾ ਵੱਲੋਂ ਸਾਬਕਾ ਨਗਰ ਕੌਂਸਲ ਪ੍ਰਧਾਨ ਇਕਬਾਲ ਸਿੰਘ ਚੰਨੀ ਦੇ ਬੇਟੇ ਹਸਨਦੀਪ ਸਿੰਘ ਚੰਨੀ, ਕਾਂਗਰਸ ਵੱਲੋਂ ਸਤਨਾਮ ਸਿੰਘ ਅਤੇ ਅਕਾਲੀ ਦਲ ਵੱਲੋਂ ਮਨਦੀਪ ਸਿੰਘ ਅਧਿਕਾਰਤ ਉਮੀਦਵਾਰ ਹਨ। ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਕਾਗਜ਼ ਦਾਖਲ ਕਰਾਉਣ ਵੇਲੇ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਅਤੇ ਨਗਰ ਕੌਂਸਲ ਦੇ ਸਾਬਕਾ ਮੀਤ ਪ੍ਰਧਾਨ ਜਤਿੰਦਰ ਪਾਠਕ, ਕੌਂਸਲਰ ਸੁਨੀਲ ਕੁਮਾਰ ਨੀਟਾ, ਜਗਤਾਰ ਸਿੰਘ ਰਤਨਹੇੜੀ, ਕੌਂਸਲਰ ਸੁਖਮਨਜੀਤ ਸਿੰਘ ਆਦਿ ਸਮਰਥਕ ਹਾਜ਼ਰ ਸਨ।
ਸਾਡੇ ਅ, ਵਾਰਡ ਨੰਬਰ ਦੋ ਮਿਊਨਿਸਪਲ ਕੌਂਸਲ ਖੰਨਾ ਦੇ ਬਾਈ ਇਲੈਕਸ਼ਨ ਸੀ, ਜਿਸ ਵਿੱਚ ਨੌਂ ਤਰੀਕ ਤੋਂ ਬਾਰਾਂ ਤਰੀਕ ਤੱਕ ਮਾਨਯੋਗ ਚੋਣ ਕਮਿਸ਼ਨ ਪੰਜਾਬ ਵੱਲੋਂ ਨੋਮੀਨੇਸ਼ਨ ਦੇ ਦਿਨ ਰੱਖੇ ਗਏ ਸਨ। ਅ, ਸਾਡੇ ਕੋਲ ਅੱਜ ਆਖਰੀ ਦਿਨ ਬਾਰਾਂ ਤਰੀਕ ਨੂੰ ਨੋਮੀਨੇਸ਼ਨਸ ਆਈਆਂ ਨੇ। ਪੰਜ ਨੋਮੀਨੇਸ਼ਨ ਵੱਖ-ਵੱਖ ਉਮੀਦਵਾਰਾਂ ਵੱਲੋਂ ਸਾਡੇ ਕੋਲ ਪ੍ਰਾਪਤ ਹੋਈਆਂ ਨੇ, ਅ, ਜੋ ਕਿ ਅਸੀਂ ਪ੍ਰਾਪਤ ਕਰ ਲਈਆਂ ਹਨ ਮੁੱਢਲਾ ਚੈੱਕਅਪ ਕਰਕੇ ਉਹਨਾਂ ਦਾ, ਤੇ ਕੱਲ੍ਹ ਨੂੰ ਇਹਨਾਂ ਦੀ ਅ, ਜਿਹੜੀ ਸਕਰੂਟਨੀ, ਨਾਮਜ਼ਦਗੀ ਪੇਪਰਾਂ ਦੀ ਪੜਤਾਲ ਕੀਤੀ ਜਾਵੇਗੀ ਤੇ ਕੱਲ੍ਹ ਤਿੰਨ ਵਜੇ ਤੱਕ ਜਿੰਨੇ ਕੋਈ ਵਾਪਸ ਲੈਣੇ ਆ ਜਾਂ ਜਿਵੇਂ ਇਹ ਚੜ- ਪੜਤਾਲ ਹੋਣ ਤੋਂ ਬਾਅਦ ਜਿਹੜੇ ਉਮੀਦਵਾਰ ਯੋਗ ਪਾਏ ਜਾਣਗੇ ਇਲੈਕਸ਼ਨ ਲੜਨ ਵਾਸਤੇ, ਉਹਨਾਂ ਦੀ ਲਿਸਟ ਲਾ ਦਿੱਤੀ ਜਾਵੇਗੀ। ਜਿਹੜੀ ਸਕਰੂਟਨੀ ਉਹ ਕੱਲ੍ਹ ਨੂੰ ਗਿਆਰਾਂ ਤੋਂ ਤਿੰਨ ਵਜੇ ਤੱਕ ਇਸੇ ਦਫ਼ਤਰ ਵਿੱਚ ਹੀ ਹੋਵੇਗੀ।
ਸਰ, ਕਿਹੜੀ ਪਾਰਟੀ ਦੇ ਕੈਂਡੀਡੇਟ ਆਏ ਨੇ, ਕਿੰਨੇ ਆਏ ਨੇ?
ਸਾਡੇ ਕੋਲ ਅ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਆਏ ਨੇ। ਬੀਜੇਪੀ ਦੇ ਦੋ ਕੈਂਡੀਡੇਟ ਨੇ, ਅ, ਅਕਾਲੀ ਦਲ ਦਾ ਇੱਕ ਆ, ਆਮ ਆਦਮੀ ਪਾਰਟੀ ਦਾ ਇੱਕ ਆ ਤੇ ਕਾਂਗਰਸ ਦਾ ਇੱਕ ਕੈਂਡੀਡੇਟ ਹੈ ਜੀ। ਸਾਡੇ ਕੋਲ ਕੁੱਲ ਪੰਜ ਕੈਂਡੀਡੇਟ ਆਏ ਜੀ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਉਰੇ ਪਹੁੰਚਣ ਤੇ। ਅੱਜ ਅ, ਪੂਰੇ ਪੰਜਾਬ ਦੇ ਅੰਦਰ ਜਿੱਥੇ ਕਾਰਪੋਰੇਸ਼ਨਾਂ ਦੀਆਂ ਤੇ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ, ਅ, ਉਹਦੇ ਵਿੱਚ ਕਾਰਪੋਰੇਸ਼ਨ ਦੀਆਂ ਸਾਰੀਆਂ ਤੇ ਕੌਂਸਲ ਦੀਆਂ ਜਿੱਥੇ ਜਿੱਥੇ ਚੋਣਾਂ ਪੈਂਡਿੰਗ ਸੀ, ਉੱਥੇ ਹੋ ਰਹੀਆਂ ਨੇ, ਜਿਹਦੇ ਤਹਿਤ ਅੱਜ ਜੇਕਰ ਗੱਲ ਖੰਨੇ ਦੀ ਕਰੀਏ ਤਾਂ ਖੰਨੇ ਦੇ ਵਿੱਚ ਇੱਕ ਵਾਰਡ ਨੰਬਰ ਦੋ ਦੀ ਇਲੈਕਸ਼ਨ ਸੀ ਜਿਹੜੀ ਪੈਂਡਿੰਗ ਸੀ, ਬਾਈ ਇਲੈਕਸ਼ਨ ਸੀ ਇਹ, ਤੇ ਅ, ਉਹਦੇ ਸੰਬੰਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਮੇਰੇ ਨਾਲ ਖੜੇ ਗੁਰਦੀਪ ਕੁਮਾਰ ਜੀ, ਵਿੱਕੀ ਮਸ਼ਾਲ ਜੀ, ਇਹਨਾਂ ਦੇ ਵ- ਅ, ਵੱਲੋਂ ਅਸੀਂ ਕਾਗਜ਼ ਦਾਖਲ ਕਰਾਏ ਹੈ। ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਸਾਰਿਆਂ ਨੂੰ ਇੱਕੋ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਚੜ੍ਹ ਕੇ ਅਮ, ਸ਼ਹਿਰ ਦੀ ਡਿਵੈਲਪਮੈਂਟ ਦੇ ਲਈ, ਸ਼ਹਿਰ ਦੀ ਡਿਵੈਲਪਮੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹ ਏਰੀਆ ਮਾਡਲ ਟਾਊਨ ਦਾ ਪੈਂਦਾ ਹੈ, ਸੋ ਮਾਡਲ ਟਾਊਨ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਧ ਤੋਂ ਵੱਧ ਅ, ਪਿਆਰ ਦਿਓ, ਸਤਿਕਾਰ ਦਿਓ, ਆਸ਼ੀਰਵਾਦ ਦਿਓ। ਔਰ ਅਸੀਂ ਵੀ ਤੁਹਾਡੇ ਨਾਲ ਪੂਰਨ ਵਿਸ਼ਵਾਸ ਕਰਦੇ ਹਾਂ ਕਿ ਜੇ ਤੁਸੀਂ ਆਉਣ ਵਾਲੀ ਇੱਕੀ ਤਰੀਕ ਨੂੰ ਅ, ਵਿੱਕੀ ਮਸ਼ਾਲ ਜੀ ਨੂੰ ਆਪਣੀਆਂ ਕੀਮਤੀ ਵੋਟਾਂ ਪਾ ਕੇ ਇਹਨਾਂ ਨੂੰ ਨਗਰ ਕੌਂਸਲ ਦੇ ਵਿੱਚ ਭੇਜੋਗੇ, ਤਾਂ ਜਿਹੜੀ ਵੀ ਵਾਰਡ ਦੇ ਕਾਰਜ ਹੋਣਗੇ, ਵਾਰਡ ਦੇ ਜਿਹੜੇ ਕੋਈ ਅਧੂਰੇ ਕੰਮ ਹੋਣਗੇ, ਉਹ ਅਸੀਂ ਸੌ ਪਰਸੈਂਟ ਇਹ ਜਿਹੜੇ ਆ ਕੰਪਲੀਟ ਕਰਵਾ ਕੇ ਦੇਵਾਂਗੇ। ਧੰਨਵਾਦ।